ਇੱਕ ਨਾਬਾਲਗ ਲੜਕੀ ਨੂੰ ਇੱਕ ਮਨਚਲੇ ਦੀ ਹੱਦ ਤੋਂ ਵੱਧ ਪਰੇਸ਼ਾਨੀ ਤੇ ਨਤੀਜਾ ਮੌਤ ਦੀ ਗੋਦ। ਮੌੜ ਤੋਂ ਇੱਕ ਦਿਲ ਕੰਬਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ, ਜਿੱਥੇ ਸਤਾਰਾਂ ਸਾਲਾ ਨਾਬਾਲਗ ਲੜਕੀ ਨੇ ਆਪਣੀ ਜ਼ਿੰਦਗੀ ਦਾ ਅੰਤ ਕਰ ਲਿਆ। ਜਿਸ ਜਿਸ ਆਦਮੀ ਨੇ ਇੱਕ ਨਿਰਦੋਸ਼ ਲੜਕੀ ਨੂੰ ਆਤਮ ਹੱਤਿਆ ਵਰਗਾ ਵੱਡਾ ਕਦਮ ਚੁੱਕਣ ਤੇ ਮਜਬੂਰ ਕੀਤਾ, ਉਹ ਹੈ ਤੇਈ ਤੀਹ ਸਾਲਾ inderpreet singh, talwandi sabo ਦਾ ਨਿਵਾਸੀ ਹੈ। ਦੁੱਧ ਦੀ ਡੇਅਰੀ ਚਲਾਉਂਦਾ ਸੀ, ਪਰ ਮਨੋਵਿਗਿਆਨਕ ਤੌਰ ਤੇ ਇੱਕ ਨਾਬਾਲਗ ਨੂੰ ਤਬਾਹ ਕਰ ਦਿੱਤਾ। ਇੰਦਰਪ੍ਰੀਤ ਨੇ ਇੱਕ ਆਨਲਾਈਨ ਵੈਬਸਾਈਟ ਰਾਹੀਂ ਦੀਕਸ਼ਾ ਨਾਲ ਜਾਣ ਪਛਾਣ ਬਣਾਈ ਤੇ ਫਿਰ ਸ਼ੁਰੂ ਹੋ ਗਿਆ ਫੋਨਾਂ ਦਾ ਧੜਾ ਧੜ, ਗਲਤ ਕਮੈਂਟ ਤੇ ਰੋਜ਼-ਰੋਜ਼ ਦੀ ਤੰਗੀ ਪੇਸ਼ੀ। ਦੀਕਸ਼ਾ ਹਰ ਰੋਜ਼ ਮੌੜ ਮੰਡੀ ਵਿੱਚ ਕੰਪਿਊਟਰ ਸਿੱਖਣ ਜਾਂਦੀ ਸੀ, ਪਰ ਮਨ 'ਚੋਂ ਇੱਕ ਹੋਰ ਜੰਗ ਚੱਲ ਰਹੀ ਸੀ ਕਿ ਇਸ ਮਨਚਲੇ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾਵੇ। ਅਖੀਰ ਉਸ ਨੇ ਛੱਬੀ ਜੂਨ ਨੂੰ ਮੌੜ ਖੁਰਦ ਨੇੜੇ ਇੱਕ ਨਹਿਰ ਵਿੱਚ ਛਾਲ ਮਾਰ ਕੇ ਜ਼ਿੰਦਗੀ ਨੂੰ ਅਲਵਿਦਾ ਕਹਿ ਦਿੱਤਾ ਤੇ ਇੱਕ ਪਿਤਾ ਰਾਮ ਕੁਮਾਰ ਦੀ ਉਮੀਦ ਟੁੱਟ ਗਈ, ਇੱਕ ਪਰਿਵਾਰ ਸਦਾ ਲਈ ਸੁੰਨ ਹੋ ਗਿਆ। ਰਾਜ ਕੁਮਾਰ ਦੀ ਸ਼ਿਕਾਇਤ ਉੱਤੇ ਬੇਸ਼ੱਕ ਮੌੜ ਪੁਲਿਸ ਨੇ ਇੰਦਰਪ੍ਰੀਤ ਨੂੰ ਗ੍ਰਿਫਤਾਰ ਕਰ ਲਿਆ ਹੈ। ਹੁਣ ਉਹ ਪੁਲਿਸ ਰਿਮਾਂਡ 'ਚੋਂ ਹੈ ਤੇ ਪੁੱਛਿਆ ਜਾ ਰਿਹਾ ਹੈ, ਕਿਉਂ ਤੂੰ ਇੱਕ ਨਾਬਾਲਗ ਨੂੰ ਇਹ ਦਰਦ ਦਿੱਤਾ? ਸਵਾਲ ਇਹ ਨਹੀਂ ਕਿ ਇੰਦਰਪ੍ਰੀਤ ਸਜ਼ਾ ਪਾਏਗਾ ਜਾਂ ਨਹੀਂ, ਸਵਾਲ ਤਾਂ ਇਹ ਹੈ ਕਿ ਕਿੰਨੀਆਂ ਹੋਰ ਦੀਕਸ਼ਾਵਾਂ ਇਹਨਾਂ ਮਨਚਲਿਆਂ ਦੀ ਭੇਟ ਚੜ੍ਹਨਗੀਆਂ ਤੇ ਚੜ੍ਹ ਚੁੱਕੀਆਂ ਹਨ। ਅੱਜ ਸਮਾਜ ਨੂੰ ਅਤੇ ਸਾਨੂੰ ਸਾਰਿਆਂ ਨੂੰ ਉੱਠਣਾ ਪਵੇਗਾ ਇਹਨਾਂ ਮਨਚਲਿਆਂ ਦੇ ਖਿਲਾਫ। ਇਹ ਸਿਰਫ ਇੱਕ ਲੜਕੀ ਦੀ ਮੌਤ ਨਹੀਂ, ਇਹ ਮਨੁੱਖਤਾ ਉੱਤੇ ਇੱਕ ਵੱਡਾ ਧੱਬਾ ਹੈ ਤੇ ਪਰਮਾਤਮਾ ਦੀਕਸ਼ਾ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਇੰਦਰਪ੍ਰੀਤ ਵਰਗਿਆਂ ਨੂੰ ਕਾਨੂੰਨ ਸਜ਼ਾ ਦੇਵੇ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ। ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ ਇਸ ਤੇ।
ਕੀ ਮਾਮਲਾ ਜੀ ਸਰ ਜਿਹੜੀ ਪੁਲਿਸ ਦਾ?
ਇਹ ਕੱਲ੍ਹ ਸਾਡੇ ਕੋਲ ਨਾ ਰਾਮ ਕੁਮਾਰ ਪੁੱਤਰ ਰਤਨ ਚੰਦ ਵਾਸੀ ਮਾਨਸਾ ਕਲਾਂ ਨੇ, ਇਹਨਾਂ ਨੇ ਸਾਡੇ ਕੋਲ ਬਿਆਨ ਦਰਜ ਕਰਾਇਆ ਸੀ ਵੀ ਇਹਨਾਂ ਦੀ ਲੜਕੀ ਹੈ ਸਤਾਰਾਂ ਕੁ ਸਾਲ ਦੀ ਦੀਕਸ਼ਾ, ਉਹ ਬਾਰ੍ਹਵੀਂ ਤੋਂ ਬਾਅਦ ਇੱਥੇ ਕੋਰਸ ਕਰਨ ਲੱਗੀ ਸੀਗੀ, ਕੋਈ ਯੂਨੀਕ ਕੰਪਿਊਟਰ ਸੈਂਟਰ ਕਰਕੇ ਕੋਰਸ ਇੱਥੇ ਹੈਗਾ, ਉੱਥੇ ਕੰਪਿਊਟਰ ਕੋਰਸ ਕਰਦੀ ਸੀ। ਇਹ ਅਹ, ਪਰਸੋਂ ਛੱਬੀ ਤਰੀਕ ਨੂੰ ਆਪਣੇ ਘਰੋਂ ਗਈ ਸੀਗੀ ਕੰਪਿਊਟਰ ਦਾ ਕੋਰਸ ਕਰਨ ਬਾਅਦ। ਪਰਸੋਂ ਮੌਸਮ ਖਰਾਬ ਹੋਣ ਕਰਕੇ ਇਹਦੇ ਫਾਦਰ ਨੇ ਇਹਨੂੰ ਕਹਿ ਤਾ ਵੀ ਆਪਣੇ ਚਾਚੇ ਅਹ, ਰਮੇਸ਼ ਕੁਮਾਰ ਦੇ ਘਰ ਰੁਕ ਜਾਓ, ਟੀਚਰ ਕਲੋਨੀ ਰਹਿੰਦੇ। ਉਸ ਤੋਂ ਬਾਅਦ ਇਹ ਉੱਥੇ ਰਹੀ ਤੇ ਅਗਲੇ ਦਿਨ ਇਹਦੀ ਸਾਢੇ ਗਿਆਰਾਂ ਵਜੇ ਕਲਾਸ ਹੁੰਦੀ ਹੈ ਤੇ ਸਵਾ ਗਿਆਰਾਂ ਵਜੇ ਇਹ ਆਪਣੇ ਚਾਚਾ ਜੀ ਨੂੰ ਕਹਿ ਕੇ ਚਲੀ ਗਈ, ਮੈਂ ਉੱਥੇ ਕਲਾਸ ਲਾਉਣ ਜਾ ਰਹੀ ਹਾਂ। ਉਸ ਤੋਂ ਬਾਅਦ ਕਲਾਸ ਖਤਮ ਹੋਣ ਤੋਂ ਬਾਅਦ ਜਿਵੇਂ ਟਾਈਮ ਤੇ ਇਹਦੇ ਫਾਦਰ ਨੇ ਫੋਨ ਕਰਿਆ ਇਹਨੂੰ ਤੇ ਲੜਕੀ ਰਸਤੇ 'ਚ ਆ ਰਹੀ ਸੀਗੀ। ਉਸ ਤੋਂ ਬਾਅਦ ਇਹਦੇ ਫਾਦਰ ਦਾ ਕਿਤੇ ਸੰਪਰਕ ਟੁੱਟ ਗਿਆ ਲੜਕੀ ਨਾਲ ਤੇ ਉਸ ਤੋਂ ਬਾਅਦ ਇਹਨਾਂ ਨੇ ਭਾਲ ਸ਼ੁਰੂ ਕਰਨੀ ਅਹ, ਅਹ, ਕਰ ਦਿੱਤੀ ਤੇ ਉਸ ਤੋਂ ਬਾਅਦ ਇਹਨੂੰ ਪਤਾ ਲੱਗਿਆ ਇਹਦੇ ਫਾਦਰ ਨੂੰ ਜਿਹੜੀ ਲੜਕੀ ਦਾ ਬੈਗ ਹੈ ਉੱਥੇ ਕੋਟਲਾ ਬ੍ਰਾਂਚ ਨਹਿਰ ਕੋਲੇ ਤਲਵੰਡੀ ਸਾਬੋ ਰੋਡ ਤੇ ਪਿਆ, ਜਿਸ ਤੋਂ ਬਾਅਦ ਇਹਨਾਂ ਨੂੰ ਲੜਕੀ ਦੀ ਡੈੱਡ ਬੋਡੀ ਕਰੀਬ ਪੰਜ ਛੇ ਕਿਲੋਮੀਟਰ ਅੱਗੇ ਮਿਲ ਗਈ ਸੀਗੀ ਤੇ ਬਾਅਦ ਚ ਇਹਨਾਂ ਨੇ ਅਹ, ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਕੋਈ inderpreet singh ਅਹ, ਪੁੱਤਰ ਅਮਰਜੀਤ ਸਿੰਘ ਵਾਸੀ ਤਲਵੰਡੀ ਸਾਬੋ ਹੈ, ਜਿਹਦੇ ਨਾਲ ਸੰਪਰਕ 'ਚ ਸੀਗੀ ਲੜਕੀ, ਜਿਹਦੇ ਤੋਂ ਕਿ ਲੜਕੀ ਆਪਦਾ ਪਿੱਛਾ ਛੁਡਾਉਣਾ ਚਾਹੁੰਦੀ ਸੀ ਤੇ ਅਕਸਰ ਹੀ ਪਰੇਸ਼ਾਨ ਰਹਿੰਦੀ ਸੀਗੀ, ਜਿਸ ਕਰਕੇ ਇਹਨੇ ਉਹਦੇ ਤੋਂ ਕੱਲ੍ਹ ਤੰਗ ਆ ਕੇ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀ- ਜੀਵਨ ਲੀਲਾ ਸਮਾਪਤ ਕਰ ਲਈ।
ਕਿਹੜਾ ਨਾਮ ਬੱਚਾ ਹੈ?
ਇੱਕ ਹੀ ਜਾਣੇ ਤੇ ਪਰਚਾ ਹੋਇਆ ਜੀ, ਇੰਦਰ ਇੰਦਰਜੀਤ inderpreet singh ਇਲੀਅਸ ਜਿੰਮੀ ਪੁੱਤਰ ਅਮਰਜੀਤ ਸਿੰਘ ਵਾਸੀ ਤਲਵੰਡੀ ਸਾਬੋ।
ਗ੍ਰਿਫਤਾਰ ਵੀ ਕਰ ਲਿਆ?
ਇਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ, ਅੱਜ ਇਹਨੂੰ ਪੇਸ਼ ਅਦਾਲਤ ਕਰਕੇ ਦੋ ਦਿਨਾਂ ਦਾ ਰਿਮਾਂਡ ਲੈ ਲਿਆ।